ਅਮਰੀਕੀ ਰਾਸ਼ਟਰਪਤੀ donald trump ਨੇ canada ਨੂੰ ਇੱਕ ਵਾਰ ਫਿਰ ਤੋਂ ਆਪਣੀ ਵਿਵਾਦਿਤ ਪੇਸ਼ਕਸ਼ ਦੇ ਕੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਟਰੰਪ ਨੇ ਕਿਹਾ ਕਿ canada ਨੂੰ ਅਮਰੀਕਾ ਦੇ golden dome ਮਿਜ਼ਾਈਲ ਰੱਖਿਆ ਪ੍ਰਣਾਲੀ ਦਾ ਹਿੱਸਾ ਬਣਨ ਦੇ ਲਈ 61 ਅਰਬ ਅਮਰੀਕੀ ਡਾਲਰ ਦਾ ਭੁਗਤਾਨ ਕਰਨਾ ਪਵੇਗਾ, ਪਰ ਜੇਕਰ canada ਅਮਰੀਕਾ ਦਾ 51ਵਾਂ ਸਟੇਟ ਬਣ ਜਾਂਦਾ ਹੈ ਤਾਂ ਇਹ ਸਹੂਲਤ ਮੁਫਤ ਵਿੱਚ ਮਿਲੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Donald Trump ਨੇ ਆਪਣੇ social ਮੀਡੀਆ ਪਲੇਟਫਾਰਮ ਟਰੁੱਥ ਤੇ ਲਿਖਿਆ ਕਿ ਮੈਂ canada ਨੂੰ ਕਿਹਾ ਕਿ ਜੋ ਸਾਡੇ ਸ਼ਾਨਦਾਰ golden dome ਸਿਸਟਮ ਦਾ ਹਿੱਸਾ ਬਣਨਾ ਚਾਹੁੰਦਾ ਹੈ, ਕਿ ਜੇਕਰ ਉਹ ਵੱਖਰਾ ਦੇਸ਼ ਰਹਿੰਦਾ ਹੈ ਤਾਂ ਇਸ ਦੀ ਕੀਮਤ 61 ਅਰਬ ਡਾਲਰ ਹੋਵੇਗੀ, ਪਰ ਜੇਕਰ ਉਹ ਸਾਡਾ 51ਵਾਂ ਸਟੇਟ ਬਣ ਜਾਂਦਾ ਹੈ ਤਾਂ ਇਸ ਦੀ ਕੋਈ ਕੀਮਤ ਅਦਾ ਨਹੀਂ ਕਰਨੀ ਪਵੇਗੀ। ਉਹ ਇਸ ਪੇਸ਼ਕਸ਼ ਤੇ ਵਿਚਾਰ ਕਰ ਰਹੇ ਹਨ। ਇਹ ਬਿਆਨ ਉਸ ਸਮੇਂ ਆਇਆ ਜਦੋਂ canada ਦੀ ਸੰਸਦ ਦੇ ਵਿੱਚ ਬ੍ਰਿਟੇਨ ਦੇ ਕਿੰਗ ਚਾਰਲਸ ਨੇ ਆਪਣੇ ਭਾਸ਼ਣ ਦੇ ਵਿੱਚ canada ਦੀ ਆਜ਼ਾਦੀ ਅਤੇ ਸਵੈ ਨਿਰਭਰਤਾ ਤੇ ਜ਼ੋਰ ਦਿੱਤਾ ਹੈ। ਚਾਰਲਸ ਨੇ ਕਿਹਾ ਕਿ ਇੱਕ ਆਤਮ ਵਿਸ਼ਵਾਸੀ canada ਕਿਸੇ ਵੀ ਵਿਦੇਸ਼ੀ ਤਾਕਤ ਦੁਆਰਾ ਖੋਏ ਜਾਣ ਵਾਲੀ ਚੀਜ਼ ਤੋਂ ਕਿਤੇ ਵੱਧ ਕੇ ਹਾਸਲ ਕਰ ਸਕਦਾ ਹੈ। ਇਹ ਬਿਆਨ ਸਿੱਧੇ ਤੌਰ ਤੇ ਟਰੰਪ ਦੀਆਂ ਟਿੱਪਣੀਆਂ ਦੇ ਜਵਾਬ ਦੇ ਵਜੋਂ ਦੇਖਿਆ ਜਾ ਰਿਹਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ golden dome ਹੈ ਕੀ। ਟਰੰਪ ਨੇ ਪਿਛਲੇ ਹਫ਼ਤੇ golden dome ਮਿਜ਼ਾਈਲ ਰੱਖਿਆ ਪ੍ਰਣਾਲੀ ਦੀ ਯੋਜਨਾ ਦਾ ਐਲਾਨ ਕੀਤਾ। ਇਸ ਦਾ ਅੰਦਾਜ਼ਨ ਲਾਗਤ 175 ਅਰਬ ਅਮਰੀਕੀ ਡਾਲਰ ਦੱਸੀ ਜਾ ਰਹੀ ਹੈ। ਇਹ ਰੱਖਿਆ ਪ੍ਰਣਾਲੀ ਇਜ਼ਰਾਈਲ ਦੀ ਆਇਰਨ ਡੋਮ ਤੋਂ ਪ੍ਰੇਰਿਤ ਹੈ, ਪਰ ਇਸ ਦਾ ਘੇਰਾ ਸੈਂਕੜੇ ਗੁਣਾ ਵੱਡਾ ਹੈ ਅਤੇ ਇਹ ਪੁਲਾੜ ਦੇ ਵਿੱਚ ਮਿਜ਼ਾਈਲਜ਼ ਨੂੰ ਰੋਕਣ ਦੀ ਸਮਰੱਥਾ ਰੱਖਦੀ ਹੈ। ਟਰੰਪ ਦਾ ਦਾਅਵਾ ਹੈ ਕਿ ਇਹ ਸਿਸਟਮ 2029 ਤੱਕ ਪੂਰੀ ਤਰ੍ਹਾਂ ਕਾਰਜਸ਼ੀਲ ਹੋ ਜਾਵੇਗਾ ਅਤੇ ਇਹ ਬਲਾਸਟਿਕ, ਹਾਈਪਰਸੋਨਿਕ ਤੇ ਕਰੂਜ਼ ਮਿਜ਼ਾਈਲ ਸਣੇ ਪੁਲਾੜ ਤੋਂ ਲਾਂਚ ਕੀਤੀਆਂ ਜਾਣ ਵਾਲੀਆਂ ਮਿਜ਼ਾਈਲਜ਼ ਨੂੰ ਵੀ ਰੋਕ ਸਕਦਾ ਹੈ। ਹਾਲਾਂਕਿ ਮਾਹਰਾਂ ਦਾ ਕਹਿਣਾ ਹੈ ਕਿ ਇਸ ਸਿਸਟਮ ਦੀ ਲਾਗਤ 500 ਅਰਬ ਤੋਂ 1 ਟ੍ਰਿਲੀਅਨ ਡਾਲਰ ਤੱਕ ਜਾ ਸਕਦੀ ਹੈ ਅਤੇ ਇਸ ਨੂੰ ਪੂਰਾ ਕਰਨ ਦੇ ਵਿੱਚ 20 ਸਾਲ ਤੱਕ ਦਾ ਸਮਾਂ ਲੱਗ ਸਕਦਾ ਹੈ। ਸਵਾਲ ਇਹ ਹੈ ਕਿ golden dome ਪ੍ਰਣਾਲੀ ਵਿੱਚ canada ਦੀ ਭੂਮਿਕਾ ਅਤੇ ਅਹਿਮੀਅਤ ਕੀ ਹੈ? Golden dome ਦੀ ਸਫਲਤਾ ਵਿੱਚ canada ਦੀ ਅਹਿਮ ਭੂਮਿਕਾ ਹੈ, ਕਿਉਂਕਿ ਉਸ ਦਾ ਵਿਸ਼ਾਲ ਹਵਾਈ ਖੇਤਰ ਅਤੇ ਆਰਟਿਕ ਖੇਤਰ ਦੇ ਵਿੱਚ ਰਡਾਰ ਸਿਸਟਮ ਦੀ ਸਥਾਪਨਾ ਅਮਰੀਕਾ ਨੂੰ ਚੀਨ ਅਤੇ ਰੂਸ ਤੋਂ ਆਉਣ ਵਾਲੀਆਂ ਮਿਜ਼ਾਈਲਾਂ ਦੀ ਨਿਗਰਾਨੀ ਲਈ ਜ਼ਰੂਰੀ ਹੈ। Canada ਪਹਿਲਾਂ ਹੀ North American Aerospace Defence Command ਦੇ ਵਿੱਚ 40% ਯੋਗਦਾਨ ਦਿੰਦਾ ਹੈ ਤੇ ਅਗਲੇ 2 ਦਹਾਕਿਆਂ ਵਿੱਚ 38 ਅਰਬ ਕੈਨੇਡੀਅਨ ਡਾਲਰ ਦਾ ਨਿਵੇਸ਼ ਕਰਨ ਦੀ ਯੋਜਨਾ ਬਣਾ ਰਿਹਾ ਹੈ। ਮਾਹਿਰਾਂ ਦੇ ਮੁਤਾਬਿਕ canada ਦੀ ਭਾਗੀਦਾਰੀ ਬਿਨਾਂ ਅਮਰੀਕਾ ਲਈ ਇਸ ਪ੍ਰਣਾਲੀ ਨੂੰ ਪੂਰਾ ਕਰਨਾ ਮੁਸ਼ਕਿਲ ਹੋਵੇਗਾ। ਉਧਰ canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਟਰੰਪ ਦੀਆਂ ਇਹਨਾਂ ਟਿੱਪਣੀਆਂ ਨੂੰ ਸਿਰੇ ਤੋਂ ਰੱਦ ਕਰ ਦਿੱਤਾ। ਉਹਨਾਂ ਨੇ 6 ਮਈ ਨੂੰ ਵਾਸ਼ਿੰਗਟਨ ਵਿੱਚ ਟਰੰਪ ਦੇ ਨਾਲ ਮੁਲਾਕਾਤ ਦੇ ਦੌਰਾਨ ਸਪਸ਼ਟ ਕੀਤਾ ਸੀ ਕਿ canada ਵਿਕਾਊ ਨਹੀਂ ਹੈ ਤੇ ਕਦੇ ਅਜਿਹਾ ਨਹੀਂ ਹੋਵੇਗਾ। ਟਰੰਪ ਦੀਆਂ ਇਹਨਾਂ ਟਿੱਪਣੀਆਂ ਨੇ ਅਮਰੀਕਾ canada ਸਬੰਧਾਂ ਦੇ ਵਿੱਚ ਨਵਾਂ ਤਣਾਅ ਪੈਦਾ ਕਰ ਦਿੱਤਾ ਹੈ। ਪਹਿਲਾਂ ਹੀ ਟਰੰਪ ਦੀਆਂ ਵਪਾਰਕ ਨੀਤੀਆਂ, ਜਿਵੇਂ ਕਿ ਕੈਨੇਡੀਅਨ ਸਟੀਲ ਅਤੇ ਐਲੂਮੀਨੀਅਮ ਤੇ 25% ਟੈਰਿਫ, ਇਸ ਨੇ ਦੋਹਾਂ ਦੇਸ਼ਾਂ ਦੇ ਸਬੰਧਾਂ ਨੂੰ ਤਣਾਅਪੂਰਨ ਬਣਾਇਆ ਹੈ। ਇਸ ਦੌਰਾਨ ਕੈਨੇਡੀਅਨ ਸਰਕਾਰ ਨੇ ਸਪਸ਼ਟ ਕੀਤਾ ਹੈ ਕਿ ਉਹ ਅਮਰੀਕਾ ਦੇ ਨਾਲ ਸੁਰੱਖਿਆ ਸਹਿਯੋਗ ਨੂੰ ਮਜ਼ਬੂਤ ਕਰਨ ਲਈ ਵਚਨਬੱਧ ਹੈ, ਪਰ ਆਪਣੀ ਪ੍ਰਭੂਸੱਤਾ ਤੇ ਆਜ਼ਾਦੀ ਤੇ ਕੋਈ ਸਮਝੌਤਾ ਨਹੀਂ ਕਰੇਗਾ।
ਇਹ ਵਿਵਾਦ ਸਿਰਫ ਹੁਣ ਸੁਰੱਖਿਆ ਸਹਿਯੋਗ ਦੀ ਗੱਲ ਨਹੀਂ ਰਿਹਾ, ਸਗੋਂ Canada ਦੀ ਸੁਤੰਤਰ ਪਛਾਣ ਅਤੇ ਅਮਰੀਕਾ ਨਾਲ ਉਸ ਦੇ ਰਣਨੀਤਿਕ ਸਬੰਧਾਂ ਦੀ ਪ੍ਰੀਖਿਆ ਵੀ ਹੈ। ਜਿਵੇਂ-ਜਿਵੇਂ Golden Dome ਯੋਜਨਾ ਤੇ ਗੱਲਬਾਤ ਅੱਗੇ ਵਧੇਗੀ, ਦੋਹਾਂ ਦੇਸ਼ਾਂ ਦੇ ਸਬੰਧਾਂ ਦੀ ਦਿਸ਼ਾ ਅਤੇ Canada ਦੀ ਸੁਰੱਖਿਆ ਨੀਤੀ ਤੇ ਇਸ ਦਾ ਗਹਿਰਾ ਅਸਰ ਪਵੇਗਾ।